ਅੱਜ ਕੱਲ੍ਹ ਲੋਕ ਬਹੁਤ ਵਾਰੀ ਇਹ ਗੱਲ ਕਹਿੰਦੇ ਸੁਣੇ ਜਾਂਦੇ ਹਨ ਕਿ ਕਲਜੁਗ ਆਖਰ ਤੇ ਆ ਗਿਆ ਏ, ਸਭ ਕੁਝ ਖਤਮ ਹੋਣ ਵਾਲਾ ਏ, ਦੁਨੀਆ ਦੀ ਮੁਕਤੀ ਦਾ ਸਮਾਂ ਨੇੜੇ ਆ ਗਿਆ ਹੈ। ਪਰ ਕੀ ਇਹ ਸੱਚਮੁੱਚ ਅੰਤ ਹੈ ਜਾਂ ਇਹ ਸਾਡੀ ਅੰਦਰਲੀ ਖਲਲ ਹੈ ਅਤੇ ਸੰਘਰਸ਼ ਦੀ ਪਹਿਚਾਣ ਹੈ? ਗੁਰਬਾਣੀ ਦੀ ਰੋਸ਼ਨੀ ਵਿੱਚ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ ਕਿ ਕਲਜੁਗ ਦਾ ਅਸਲ ਅਰਥ ਕੀ ਹੈ। ਕੀ ਇਹ ਸਿਰਫ਼ ਇੱਕ ਸਮੇਂ ਦਾ ਪੈਰਾ ਹੈ ਜਾਂ ਸਾਡਾ ਜੀਵਨ ਦਾ ਦਰਪਣ? ਕਲਜੁਗ ਕੀ ਹੈ? ਕਲਜੁਗ ਦਾ ਅਰਥ ਹੈ ਕਲ ਅਤੇ ਯੁੱਗ। ਕਲ ਮਤਲਬ ਝਗੜਾ, ਅਵਿਵੇਕ, ਦੁੱਖ ਤੇ ਯੁੱਗ ਮਤਲਬ ਸਮਾਂ। ਇਹ ਉਹ ਸਮਾਂ ਹੈ ਜਿੱਥੇ ਮਨੁੱਖਤਾ ਵਿਸ਼ਲੇਸ਼ਣ, ਦੁਰਵਿਵਹਾਰ, ਅਹੰਕਾਰ, ਲਾਲਚ ਅਤੇ ਨਫ਼ਰਤ ਨਾਲ ਭਰ ਗਈ ਹੋਵੇ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਕਲਜੁਗ ਆਇਆ ਸਿੰਮਲ ਰਖਿਆ ਗੁਣ ਵਿਰਲੇ ਕੀਤੇ। ਅਰਥ, ਕਲਜੁਗ ਐਸਾ ਆਇਆ ਜਿਵੇਂ ਸਿੰਮਲ ਦਾ ਰੁੱਖ, ਦੇਖਣ ਨੂੰ ਸੋਹਣਾ ਪਰ ਅੰਦਰੋਂ ਖਾਲੀ, ਗੁਣੀ ਮਨੁੱਖ ਘੱਟ ਹਨ। ਲੋਕ ਕਿਉਂ ਕਹਿੰਦੇ ਨੇ ਕਿ ਦੁਨੀਆ ਖਤਮ ਹੋਣ ਵਾਲੀ ਏ? ਅਸੀਂ ਅੱਜ ਦੇਖਦੇ ਹਾਂ, ਇਨਸਾਨੀਅਤ ਘੱਟ ਹੋ ਰਹੀ ਹੈ, ਭਰੋਸਾ ਟੁੱਟ ਰਿਹਾ ਹੈ, ਪ੍ਰਕਿਰਤੀ ਨਾਲ ਖੇਡ ਹੋ ਰਹੀ ਹੈ, ਰਿਸ਼ਤੇ ਨਕਲੀ ਹੋ ਗਏ ਹਨ, ਧਰਮ ਵੀ ਲਾਭ ਦਾ ਢੰਗ ਬਣ ਗਿਆ ਹੈ। ਇਸ ਸਭ ਤੋਂ ਲੋਕ ਨਿਰਾਸ਼ ਹੋ ਜਾਂਦੇ ਹਨ ਅਤੇ ਕਹਿ ਦਿੰਦੇ ਹਨ, ਹੁਣ ਤਾਂ ਦੁਨੀਆ ਮੁੱਕਣੀ ਏ। ਪਰ ਗੁਰਬਾਣੀ ਇਹ ਸਿਖਾਉਂਦੀ ਹੈ ਕਿ ਦੁਨੀਆ ਖਤਮ ਨਹੀਂ ਹੁੰਦੀ, ਪਰ ਅੰਦਰੋਂ ਮਨੁੱਖ ਦਾ ਸੰਤੁਲਨ ਡਿੱਗ ਰਿਹਾ ਹੈ। ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ। ਦੁਨੀਆ ਸੱਚਮੁੱਚ ਜਲ ਰਹੀ ਹੈ, ਹਉਮੈ, ਈਰਖਾ, ਲਾਲਚ ਦੀ ਅੱਗ ਵਿੱਚ, ਪਰ ਰੱਬ ਦੀ ਕਿਰਪਾ ਨਾਲ ਰੱਖਿਆ ਹੋ ਸਕਦੀ ਹੈ। ਕਲਯੁਗ ਵਿੱਚ ਸਿਰਫ਼ ਰੱਬ ਦੇ ਨਾਮ ਦੀ ਕਲਾ ਹੈ ਜੋ ਬਚਾ ਸਕਦੀ ਹੈ। ਅਰਥਾਤ ਦੁਨੀਆ ਖਤਮ ਨਹੀਂ ਹੋ ਰਹੀ, ਸਾਨੂੰ ਆਪਣੇ ਰਾਹੀਂ ਟੁੱਟਣ ਦਾ ਅਹਿਸਾਸ ਹੋ ਰਿਹਾ ਹੈ। ਗੁਰਬਾਣੀ ਸਾਨੂੰ ਸਮਝਾਉਂਦੀ ਹੈ ਕਿ ਅਸੀਂ ਨਾਮ ਜਪਣ, ਸੱਚ ਬੋਲਣ, ਭੈ ਰੱਖਣ ਲੱਗ ਪਈਏ ਤਾਂ ਕਲਯੁਗ ਨੂੰ ਵੀ ਕਲਿਆਣਮਈ ਬਣਾ ਸਕਦੇ ਹਾਂ। ਸਿਮਰਨ ਕਰੀਏ, ਵਾਹਿਗੁਰੂ, ਰਾਮ, ਅੱਲਾ ਜੋ ਵੀ ਨਾਮ ਹੈ ਦਿਲੋਂ ਲਵੋ। ਸੇਵਾ ਕਰੀਏ, ਰੱਬ ਹਰ ਜੀਵ ਵਿੱਚ ਵਸਦਾ ਹੈ। ਸੱਚ ਬੋਲਣ ਦੀ ਹਿੰਮਤ ਰੱਖੀਏ, ਕਲਯੁਗ ਵਿੱਚ ਇਹ ਸਭ ਤੋਂ ਵੱਡਾ ਧਰਮ ਹੈ। ਧੀਰਜ, ਨਿਮਰਤਾ, ਮਾਫ਼ੀ, ਇਹ ਗੁਣ ਅੰਤ ਦੇ ਦੌਰ ਦੀ ਸ਼ਕਤੀ ਬਣਦੇ ਹਨ। ਚੰਗੇ ਦਿਨ ਆਉਣਗੇ, ਪਰ ਜਦੋਂ ਅਸੀਂ ਆਪਣੇ ਮਨ ਨੂੰ ਚੰਗੇ ਕਰਾਂਗੇ, ਜਦ ਅਸੀਂ ਗੱਲ ਕਰਨ ਤੋਂ ਪਹਿਲਾਂ ਸੋਚਾਂਗੇ। ਗੁਰੂ ਸਾਹਿਬ ਸਾਨੂੰ ਕਦੇ ਵੀ ਨਿਰਾਸ਼ੀ ਨਹੀਂ ਦਿੰਦੇ, ਉਹਨਾਂ ਦੀ ਗੱਲ ਸਦਾ ਹੀ ਉਮੀਦ ਵਾਲੀ ਹੁੰਦੀ ਹੈ। ਸੱਚ ਨਾਮ ਕਰਤਾਰ ਪਰਮੇਸ਼ਵਰ ਰਾਖਾ ਕਲ ਮੈ ਏਕੋ ਧਿਆਇਦਾ।
ਕਲਜੁਗ ਦਾ ਅੰਤ ਨਹੀਂ ਆਇਆ, ਸਾਡੀ ਆਤਮਿਕ ਨੀਂਦ ਅਤੇ ਸੰਸਾਰਿਕ ਦੁੱਖਾਂ ਨੇ ਸਾਨੂੰ ਇਸ ਭਰਮ ਵਿੱਚ ਪਾ ਦਿੱਤਾ ਹੈ। ਜਦ ਅਸੀਂ ਰੱਬ ਵੱਲ ਵਾਪਸ ਮੂੰਹ ਕਰਾਂਗੇ, ਜੱਗ ਸੰਵਰ ਜਾਵੇਗਾ। ਇਸ ਦੁਨੀਆ ਨੂੰ ਬਚਾਉਣ ਲਈ ਕਿਸੇ ਵੱਡੇ ਚਮਤਕਾਰ ਦੀ ਲੋੜ ਨਹੀਂ, ਸਿਰਫ਼ ਸਾਡੇ ਮਨ ਦੇ ਬਦਲਾਵ ਦੀ ਲੋੜ ਹੈ। ਧੰਨਵਾਦ ਸਾਧ ਸੰਗਤ ਜੀ, ਤੁਸੀਂ ਅੱਜ ਦੀ ਵੀਡੀਓ 'ਚ ਸਾਡੇ ਨਾਲ ਜੁੜੇ। ਸਾਨੂੰ ਉਮੀਦ ਹੈ ਕਿ ਤੁਸੀਂ ਇਸ ਗੱਲ ਤੋਂ ਕੁਝ ਨਵਾਂ ਸਿੱਖਿਆ ਹੋਵੇਗਾ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਜੋ ਅਗਲੀ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਪਣੇ ਵਿਚਾਰ ਸਾਂਝੇ ਕਰੋ ਕਮੈਂਟ 'ਚ, ਸਾਨੂੰ ਪੜ੍ਹ ਕੇ ਬਹੁਤ ਖੁਸ਼ੀ ਹੋਵੇਗੀ। ਰੱਬ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਮਨ ਤੇ ਤਨ ਨੂੰ ਸਿਹਤਮੰਦ ਰੱਖੇ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।